ਨਮਸਕਾਰ ਦੋਸਤੋ, ਤੁਸੀਂ ਵੇਖ ਰਹੇ ਹੋ Punjab TV prime. Nangal ਦੇ ਵਿੱਚ Digital House Arrest ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਰਿਟਾਇਰਡ ਪ੍ਰੋਫੈਸਰ ਮਹਿਲਾ ਨੂੰ ਡਿਜੀਟਲ ਅਰੈਸਟ ਕੀਤਾ ਗਿਆ। ਮੈਡਮ ਨੂੰ ਇੱਕ ਫਰਾਡ ਕਾਲ ਆਉਂਦੀ ਹੈ ਤੇ ਉਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਮੈਡਮ, ਅਸੀਂ ਤੁਹਾਡੇ ਖਾਤਿਆਂ ਦੀ ਜਾਂਚ ਕਰ ਰਹੇ ਹਾਂ ਕਿਉਂਕਿ ਬੰਬੇ ਤੋਂ ਇੱਕ ਕੋਰੀਅਰ ਹੋਇਆ ਹੈ, ਜਿਨ੍ਹਾਂ ਦੇ ਦਸਤਾਵੇਜ਼ਾਂ ਤੋਂ ਪਤਾ ਲੱਗਦਾ ਹੈ ਕਿ ਤੁਹਾਡੇ ਖਾਤਿਆਂ ਦੇ ਵਿੱਚ ਮਨੀ ਲਾਂਡਰਿੰਗ ਅਤੇ ਡਰੱਗ ਮਨੀ ਹੈ। ਤੇ ਮੁੱਕਦੀ ਗੱਲ ਇਹ ਹੋਈ ਕਿ ਉਹਨਾਂ ਨੇ ਮੈਡਮ ਨੂੰ ਇਸ ਤਰ੍ਹਾਂ ਡਰਾ ਦਿੱਤਾ ਕਿ ਮੈਡਮ ਨੇ ਬੈਂਕ ਦੇ ਵਿੱਚ ਜਾ ਕੇ ਇੱਕ ਬੰਗਾਲ ਦੇ ਖਾਤੇ ਦੇ ਵਿੱਚ ਇੱਕ ਮੋਟੀ ਰਕਮ RTGS ਦੇ ਮਾਧਿਅਮ ਰਾਹੀਂ ਟ੍ਰਾਂਸਫਰ ਕਰ ਦਿੱਤੀ। ਪਰ ਮੈਡਮ ਦੀ ਖੁਸ਼ਕਿਸਮਤੀ ਇਹ ਰਹੀ ਕਿ ਇੱਕ ਘੰਟਾ ਬੀਤ ਜਾਣ ਤੱਕ ਵੀ RTGS ਦੀ ਟ੍ਰਾਂਜੈਕਸ਼ਨ ਕੰਪਲੀਟ ਨਹੀਂ ਹੋਈ ਤੇ ਬੰਗਾਲ ਦੇ ਖਾਤੇ ਦੇ ਵਿੱਚ ਪੈਸਾ ਟ੍ਰਾਂਸਫਰ ਨਹੀਂ ਹੋ ਪਾਇਆ ਤੇ ਫਿਲਹਾਲ ਉਹ ਇੱਕ ਵੱਡੇ ਸਕੈਮ ਤੋਂ ਬਚ ਗਏ ਨੇ। ਇਸ ਮਾਮਲੇ ਦੇ ਵਿੱਚ ਮੈਡਮ ਆਪਣੀ ਆਇਡੈਂਟੀਟੀ ਨਹੀਂ ਦੱਸਣਾ ਚਾਹੁੰਦੇ, ਪਰ ਅਜਿਹੇ ਸਕੈਮ ਲਗਾਤਾਰ ਹਿੰਦੁਸਤਾਨ ਦੇ ਵਿੱਚ ਵੱਧ ਰਹੇ ਨੇ। ਜਿੱਥੇ ਪਹਿਲਾਂ ਅਜਿਹੇ ਸਕੈਮ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੇਖਣ ਨੂੰ ਮਿਲਦੇ ਸਨ, ਪਰ ਹੁਣ nangal ਸ਼ਹਿਰ ਵੀ ਇਹਨਾਂ ਠੱਗਾਂ ਦੇ ਨਿਸ਼ਾਨੇ ਉੱਤੇ ਆ ਗਿਆ ਹੈ, ਕਿਉਂਕਿ ਸਾਈਬਰ ਕ੍ਰਾਈਮ ਦਾ ਇਹ ਬਿਲਕੁਲ ਨਵਾਂ ਤਰੀਕਾ ਹੈ, ਜਿਸ ਦੇ ਵਿੱਚ ਨਕਲੀ police ਅਧਿਕਾਰੀ, CBI ਜਾਂ ਕਸਟਮ ਅਧਿਕਾਰੀ ਬਣ ਕੇ ਤੁਹਾਨੂੰ ਡਰਾਉਂਦੇ ਹਨ ਅਤੇ ਤੁਹਾਨੂੰ ਘਰ ਦੇ ਵਿੱਚ ਬੰਧਕ ਬਣਾ ਲੈਂਦੇ ਹਨ ਤੇ ਉਸ ਤੋਂ ਬਾਅਦ ਘੁਟਾਲੇ ਦੀ ਇਹ ਖੇਡ ਸ਼ੁਰੂ ਹੁੰਦੀ ਹੈ। ਜਿਵੇਂ ਜਿਵੇਂ ਦੁਨੀਆ ਡਿਜੀਟਲ ਹੁੰਦੀ ਜਾ ਰਹੀ ਹੈ, ਆਨਲਾਈਨ ਧੋਖਾਧੜੀ ਦੇ ਤਰੀਕੇ ਵੀ ਤੇਜ਼ੀ ਨਾਲ ਬਦਲ ਗਏ ਹਨ। ਭਾਰਤੀ ਰਿਜ਼ਰਵ ਬੈਂਕ ਨੇ ਆਪਣੀ ਇੱਕ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਵਿੱਤੀ ਸਾਲ 2023 ਦੇ ਵਿੱਚ 30,000 ਕਰੋੜ ਰੁਪਏ ਤੋਂ ਜ਼ਿਆਦਾ ਦੇ ਬੈਂਕ ਫਰਾਡ ਦਰਜ ਕੀਤੇ ਗਏ। ਤੇ ਹੁਣ ਗੱਲ ਕਰਦੇ ਹਾਂ ਕਿ ਆਖਿਰ ਕੀ ਹੈ Digital House Arrest. ਜਿਵੇਂ ਕਿ ਜਿਸ ਦੇ ਨਾਮ ਤੋਂ ਪਤਾ ਲੱਗਦਾ ਹੈ ਕਿ ਘੁਟਾਲਾ ਕਰਨ ਵਾਲੇ ਪੀੜਤ ਨੂੰ ਕਾਲ ਜਾਂ ਵੀਡੀਓ ਕਰਦੇ ਹਨ ਤੇ ਉਸ ਨੂੰ ਬੰਧਕ ਬਣਾ ਲੈਂਦੇ ਹਨ। ਜਿਵੇਂ ਕਿ ਅਸੀਂ ਦੱਸਿਆ ਕਿ ਸਕੈਮ ਕਰਨ ਵਾਲੇ ਇੱਕ ਸੈਟਅਪ ਬਣਾਉਂਦੇ ਹਨ, ਜਿਸ ਦੇ ਵਿੱਚ ਇਹ ਜਾਪਦਾ ਹੈ ਕਿ ਉਹ police ਸਟੇਸ਼ਨ ਤੋਂ ਗੱਲ ਕਰ ਰਹੇ ਹਨ। ਸਾਈਬਰ ਅਪਰਾਧੀ ਪੀੜਤ ਨੂੰ ਫੋਨ ਕਰਦੇ ਨੇ ਤੇ ਕਹਿੰਦੇ ਨੇ ਕਿ ਤੁਹਾਡੇ ਫੋਨ ਨੰਬਰ, ਆਧਾਰ ਕਾਰਡ, ਬੈਂਕ ਖਾਤੇ ਤੋਂ ਗਲਤ ਕੰਮ ਹੋਏ ਹਨ। ਉਹ ਗ੍ਰਿਫਤਾਰੀ ਦਾ ਡਰ ਦਿਖਾ ਕੇ ਪੀੜਤ ਨੂੰ ਘਰ ਦੇ ਵਿੱਚ ਹੀ ਡੱਕ ਲੈਂਦੇ ਹਨ ਤੇ ਪੈਸਾ ਦੇਣ ਲਈ ਮਜਬੂਰ ਕਰਦੇ ਹਨ। ਤੇ ਹੁਣ ਗੱਲ ਕਰਦੇ ਹਾਂ ਕਿ Digital House Arrest ਕਿਵੇਂ ਕੰਮ ਕਰਦਾ ਹੈ। nangal ਦੀ ਤਾਜ਼ਾ ਉਦਾਹਰਨ ਤੋਂ ਇਸ ਘੁਟਾਲੇ ਦੇ ਢੰਗ ਨੂੰ ਸਮਝ ਸਕਦੇ ਹਾਂ। ਜਿਵੇਂ ਕਿ nangal ਦੇ ਇੱਕ ਰਿਟਾਇਰਡ ਮਹਿਲਾ ਪ੍ਰੋਫੈਸਰ ਨੂੰ ਕਾਲ ਆਉਂਦੀ ਹੈ ਤੇ ਉਸ ਨੂੰ ਡਰਾਇਆ ਜਾਂਦਾ ਹੈ ਕਿ ਉਹਨਾਂ ਦੇ ਖਾਤੇ ਦੇ ਵਿੱਚ ਮਨੀ ਲਾਂਡਰਿੰਗ ਜਾਂ ਡਰੱਗ ਮਨੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਇਸ ਮਾਮਲੇ ਦਾ ਸੈਟਲਮੈਂਟ ਕਰਨ ਦੇ ਲਈ ਇੱਕ ਰਕਮ ਦੀ ਮੰਗ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੇ ਸਾਈਬਰ ਸੰਕਟ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਕਿਸੇ ਵੀ ਤਰ੍ਹਾਂ ਦੀ ਸਾਈਬਰ ਧੋਖਾਧੜੀ ਤੋਂ ਬਚਣ ਲਈ ਤੁਹਾਨੂੰ ਹਮੇਸ਼ਾ ਸਾਵਧਾਨ ਤੇ ਸੁਚੇਤ ਰਹਿਣਾ ਚਾਹੀਦਾ ਹੈ। ਇੱਥੇ ਅਸੀਂ ਤੁਹਾਨੂੰ ਕੁਝ ਅਜਿਹੇ ਉਪਾਵਾਂ ਬਾਰੇ ਜਾਣਕਾਰੀ ਦੇ ਰਹੇ ਹਾਂ, ਜਿਸ ਨਾਲ ਤੁਸੀਂ ਅਜਿਹੇ ਸਕੈਮ ਤੋਂ ਬਚ ਸਕਦੇ ਹੋ। ਜਦੋਂ ਵੀ ਤੁਹਾਨੂੰ ਅਜਿਹੀਆਂ ਕਾਲਾਂ ਆਉਂਦੀਆਂ ਨੇ ਤਾਂ ਸਭ ਤੋਂ ਪਹਿਲਾਂ ਸਾਵਧਾਨ ਰਹਿਣ ਦੀ ਲੋੜ ਹੈ। ਇਸ ਦੇ ਨਾਲ ਹੀ ਆਨਲਾਈਨ ਸਕੈਮ ਤੇ ਧੋਖਾਧੜੀ ਦੇ ਤਰੀਕਿਆਂ ਦੀ ਵੀ ਜਾਣਕਾਰੀ ਰੱਖੋ। ਤੁਹਾਨੂੰ ਇਹ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਸਰਕਾਰ, ਬੈਂਕ ਜਾਂ ਕੋਈ ਵੀ ਜਾਂਚ ਏਜੰਸੀ ਤੁਹਾਨੂੰ ਕਾਲ ਤੇ ਡਰਾ ਜਾਂ ਧਮਕਾ ਨਹੀਂ ਸਕਦੇ। ਤੁਸੀਂ ਕਾਲ ਨੂੰ ਡਿਸਕਨੈਕਟ ਕਰੋ ਤੇ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਓ। ਕਾਲ ਉਤੇ ਕਿਸੇ ਨਾਲ ਨਿੱਜੀ ਜਾਂ ਵਿੱਤੀ ਵੇਰਵਿਆਂ ਵਰਗੀ ਜਾਣਕਾਰੀ ਸਾਂਝੀ ਨਾ ਕਰੋ। ਜੇਕਰ ਤੁਹਾਨੂੰ ਅਜਿਹੀ ਜਾਣਕਾਰੀ ਭੇਜਣੀ ਵੀ ਪਵੇ ਤਾਂ ਪਹਿਲਾਂ ਕਾਲ ਕਰਨ ਵਾਲੇ ਦੀ ਪਹਿਚਾਣ ਦੀ ਪੁਸ਼ਟੀ ਕਰੋ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਬੈਂਕ ਜਾਂ ਕੋਈ ਵੀ ਅਧਿਕਾਰਤ ਸੰਸਥਾ ਤੁਹਾਡੇ ਤੋਂ ਫੋਨ ਉੱਤੇ ਪਿੰਨ ਜਾਂ ਤੁਹਾਡੇ ਨਾਲ ਸੰਬੰਧਿਤ ਨਿੱਜੀ ਜਾਣਕਾਰੀ ਨਹੀਂ ਮੰਗਦੀ ਹੈ। ਜੇਕਰ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਘੁਟਾਲੇ ਕਰਨ ਵਾਲਿਆਂ ਤੋਂ ਕਾਲਾਂ ਜਾਂ ਸੰਦੇਸ਼ ਪ੍ਰਾਪਤ ਹੁੰਦੇ ਹਨ ਤਾਂ ਉਹਨਾਂ ਦੀ ਰਿਪੋਰਟ ਕਰੋ। ਇਸ ਦੇ ਨਾਲ ਹੀ ਜੇਕਰ ਤੁਹਾਨੂੰ ਆਪਣੇ ਬੈਂਕ ਖਾਤੇ ਦੇ ਵਿੱਚ ਕੁਝ ਵੀ ਸ਼ੱਕੀ ਲੱਗਦਾ ਹੈ ਤਾਂ ਉਸ ਦੀ ਰਿਪੋਰਟ ਵੀ ਕਰੋ। ਤੁਸੀਂ ਘਪਲੇ ਦੀਆਂ ਕਾਲਾਂ ਜਾਂ ਸੰਦੇਸ਼ਾਂ ਦੀ ਰਿਪੋਰਟ ਕਰਨ ਲਈ ਸਰਕਾਰੀ ਪੋਰਟਲ ਦੀ ਵਰਤੋਂ ਵੀ ਕਰ ਸਕਦੇ ਹੋ। ਆਨਲਾਈਨ ਘੁਟਾਲਿਆਂ ਜਾਂ ਡਿਜੀਟਲ ਧੋਖਾਧੜੀ ਤੋਂ ਬਚਣ ਦੇ ਲਈ ਸਾਰੇ ਖਾਤਿਆਂ ਨੂੰ ਸੁਰੱਖਿਅਤ ਰੱਖਣਾ ਜ਼ਰੂਰੀ ਹੈ। ਆਪਣੇ ਸਾਰੇ ਪਾਸਵਰਡ ਤੇ ਪਿੰਨ ਨੂੰ ਸਮੇਂ-ਸਮੇਂ ਤੇ ਅਪਡੇਟ ਕਰਦੇ ਰਹੋ ਤੇ ਉਹਨਾਂ ਨੂੰ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕਰੋ। ਇਸ ਦੇ ਨਾਲ ਖਾਤੇ ਦੀ ਸੁਰੱਖਿਆ ਲਈ ਯਕੀਨੀ ਤੌਰ ਤੇ ਦੋ ਫੈਕਟਰ ਪ੍ਰਮਾਣਿਤ ਨੂੰ ਚਾਲੂ ਰੱਖੋ। ਇਸ ਦੇ ਨਾਲ ਹੀ ਆਪਣੀਆਂ ਸਾਰੀਆਂ ਡਿਵਾਈਸਾਂ ਨੂੰ ਨਵੀਨਤਮ ਸੌਫਟਵੇਅਰ ਨਾਲ ਅਪਡੇਟ ਕਰਦੇ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਡੇ ਸ਼ਹਿਰ ਦੇ ਲੋਕ ਅਜਿਹੇ Digital House Arrest ਵਰਗੇ ਸਕੈਮ ਤੋਂ ਬਚ ਸਕਣ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਅੱਜ ਵਾਈਟ ਕਾਲਰ ਕ੍ਰਿਮੀਨਲ ਬਹੁਤ ਜ਼ਿਆਦਾ ਸਰਗਰਮ ਹੈ। ਇੱਕ ਨਕਲੀ ਆਈਪੀਐਸ ਅਫੀਸਰ ਬਣ ਕੇ, ਇੱਕ ਨਕਲੀ ਸੀਬੀਆਈ ਇੰਸਪੈਕਟਰ ਬਣ ਕੇ, ਤੇ ਉਹਨਾਂ ਦੀ ਟੀਮ ਨੇ ਅਜਿਹਾ ਜਾਲ ਬੁਣਿਆ ਕਿ ਇੱਕ ਸੇਵਾ ਮੁਕਤ ਮਹਿਲਾ ਪ੍ਰੋਫੈਸਰ, ਜਿਹੜੀ ਬਹੁਤ ਸੂਝਵਾਨ ਹੈ, ਨੂੰ ਡਿਜੀਟਲ ਅਰੈਸਟ ਕਰ ਲਿਆ। ਉਹਨਾਂ WhatsApp ਕਾਲ ਕੀਤੀ ਤੇ ਮੈਡਮ ਨੂੰ ਇਹ ਤਰਕ ਦੇ ਕੇ ਅਰੈਸਟ ਕਰ ਲਿਆ ਕਿ ਅਸੀਂ ਤੁਹਾਡੇ ਖਾਤਿਆਂ ਦੀ ਜਾਂਚ ਕਰ ਰਹੇ ਹਾਂ, ਇੱਕ ਬੰਬੇ ਤੋਂ ਕੋਰੀਅਰ ਹੋਇਆ ਹੈ, ਉਹਦੇ ਤੋਂ ਜਿਹੜੇ ਦਸਤਾਵੇਜ਼ ਮਿਲੇ ਆ ਉਹਨਾਂ ਤੋਂ ਪਤਾ ਲੱਗਦਾ ਹੈ ਕਿ ਤੁਹਾਡੇ ਖਾਤਿਆਂ 'ਚ ਮਨੀ ਲਾਂਡਰਿੰਗ ਦਾ ਪੈਸਾ ਹੈ ਔਰ ਡਰੱਗ ਮਨੀ ਹੈ। ਮੁੱਕਦੀ ਗੱਲ, ਉਹਨਾਂ ਨੇ ਇੰਨਾ ਪ੍ਰਭਾਵ ਪਾਇਆ, ਮੈਡਮ ਨੇ ਜਾ ਕੇ ਐਫਡੀਆਰਸ ਤੁੜਾਤੀਆਂ ਤੇ ਬੰਗਾਲ ਦੇ ਇੱਕ ਖਾਤੇ 'ਚ ਬਹੁਤ ਵੱਡੀ ਰਕਮ ਸ਼ਿਫਟ ਕਰਤੀ ਆਰਟੀਜੀਐਸ ਰਾਹੀਂ। ਬੈਂਕ ਮੈਨੇਜਰ ਨੇ ਬਹੁਤ ਸਮਝਾਇਆ ਕਿ ਮੈਡਮ, ਇਹ ਸ਼ਿਫਟ ਨਾ ਕਰੋ ਐਡੀ ਵੱਡੀ ਰਕਮ, ਪਰ ਮੈਡਮ ਰੁਕੀ ਨਹੀਂ। ਉਹਨਾਂ ਨੇ ਕਿਹਾ ਕਿ ਮੈਂ ਉੱਥੇ ਇੱਕ ਫਲੈਟ ਖਰੀਦਣਾ। ਉਹ ਕਹਿੰਦੇ, ਬੰਗਾਲ ਦੇ ਖਾਤੇ 'ਚ ਕਿਉਂ ਸ਼ਿਫਟ ਕਰ ਰਹੇ ਹੋ? ਉਹ ਕਹਿੰਦੇ, ਨਹੀਂ, ਪਤਾ ਨਹੀਂ, ਮੇਰੇ ਭਰਾ ਨੇ ਮੈਨੂੰ ਕਿਹਾ ਕਿ ਫਲੈਟ ਤਾਂ ਇੱਧਰ ਮਿਲਣਾ, ਖਾਤਾ ਚਾਹੇ ਕਿੱਥੇ ਦਾ ਮਰਜ਼ੀ ਹੋਵੇ। ਸੰਯੋਗ ਦੇਖੋ ਜਾਂ ਬੈਂਕ ਸਟਾਫ ਦੀ ਸੂਝ ਦੇਖੋ ਜਾਂ ਆਰਬੀਆਈ ਦਾ ਸਿਸਟਮ ਦੇਖੋ ਜਾਂ ਕੋਈ ਗੋਡ ਦੀ ਕਿਰਪਾ, 1 ਘੰਟੇ ਬਾਅਦ ਵੀ ਪੈਸੇ ਟਰਾਂਸਫਰ ਨਹੀਂ ਹੋਏ ਤੇ ਮੈਡਮ ਦੇ ਖਾਤੇ 'ਚ ਵਾਪਸ ਆ ਗਏ। ਐਫਡੀਆਰਸ ਟੁੱਟਣ ਨਾਲ 40-50 ਹਜ਼ਾਰ ਰੁਪਏ ਦਾ ਵਿਆਜ ਦਾ ਤਾਂ ਨੁਕਸਾਨ ਹੋਇਆ ਹੈ, ਪਰ ਪੈਸੇ ਵਾਪਸ ਆ ਗਏ। ਮੈਡਮ ਆਪਣੀ ਆਇਡੈਂਟੀਟੀ ਦੱਸਣਾ ਨਹੀਂ ਚਾਹੁੰਦੇ, ਪਰ ਅਜਿਹੇ ਬਹੁਤ ਸਾਰੇ ਕੇਸ ਹੈ ਜਿੱਥੇ ਅੱਜ ਕੱਲ੍ਹ ਡਿਜੀਟਲ ਅਰੈਸਟ ਕਰਕੇ ਲੋਕਾਂ ਨੂੰ ਲੁੱਟਿਆ ਜਾਂਦਾ ਹੈ। ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। WhatsApp ਕਾਲ ਵੱਲ ਧਿਆਨ ਨਾ ਦਿਓ। ਕੋਈ ਵੀ ਬੰਦਾ ਤੁਹਾਨੂੰ ਡਿਜੀਟਲ ਅਰੈਸਟ ਨਹੀਂ ਕਰ ਸਕਦਾ ਤੇ ਜੇ ਕੋਈ ਅਜਿਹਾ ਹੈ ਤਾਂ ਉਸ ਦੀ ਸੂਚਨਾ ਤੁਰੰਤ police ਨੂੰ ਦਿਓ। ਇਸ ਕੇਸ ਦੀ ਜਾਂਚ ਵੀ police ਕਰ ਰਹੀ ਹੈ, ਕਿਉਂਕਿ police ਨੂੰ ਸੂਚਨਾ ਦੇ ਦਿੱਤੀ ਗਈ ਹੈ। ਧੰਨਵਾਦ।